ਲਓ ਜੀ, ਅੱਜ ਆਪਾਂ ਭ੍ਰਿਸ਼ਟਾਚਾਰ ਵਿਰੋਧੀ ਫਰੰਟ ਦੇ ਦਫ਼ਤਰ 'ਚ ਆਏ ਹਾਂ। ਸੱਜਣ ਬੈਠੇ ਨੇ, ਕੁਝ ਖਾਸ ਗੱਲਾਂ, ਮੁੱਦੇ ਹੈਗੇ ਨੇ, ਆਪਾਂ ਸਾਂਝੇ ਕਰਦੇ ਹਾਂ। ਸੋ ਪਹਿਲਾਂ ਆਪਾਂ ਬਾਲਿਓ ਸਾਹਿਬ ਤੋਂ ਸ਼ੁਰੂ ਕਰਦੇ ਹਾਂ। ਬਾਲਿਓ ਸਾਹਿਬ, ਜੈ ਹਿੰਦ ਜੀ। ਇਹ ਕੀ ਮੁੱਦਾ ਜਿਹੜਾ ਤੁਸੀਂ ਆਪਾਂ ਇੱਥੇ ਅੱਜ?
ਤੁਹਾਨੂੰ ਤੇ ਸਮੁੱਚੇ ਦਰਸ਼ਕਾਂ ਨੂੰ ਪਹਿਲਾਂ ਤਾਂ ਮੇਰੇ ਵੱਲੋਂ ਗੁਰਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੁੱਦਾ ਇਹ ਹੈ ਜੀ, ਅਸੀਂ 3/9 ਨੂੰ ਐਸਡੀਐਮ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਸੀ ਵੀ ਜਿਹੜੀਆਂ ਗੁੱਜਰਾਂ ਦੀਆਂ ਮੱਝਾਂ ਨੇ ਉਹ ਬਹੁਤ ਨੁਕਸਾਨ ਕਰ ਰਹੀਆਂ ਨੇ, ਜਿਵੇਂ ਨਵੇਂ ਦਰਖਤ ਲੱਗੇ ਨੇ ਜਾਂ ਕੋਈ ਬੰਦੇ ਜਾਂਦੇ ਨੇ, ਉਹਨਾਂ ਦੇ ਐਕਸੀਡੈਂਟ ਵੀ ਹੋ ਜਾਂਦੇ ਨੇ। ਐਸਡੀਐਮ ਸਾਹਿਬ ਨੇ ਸਾਨੂੰ ਪੂਰਨ ਤੌਰ ਤੇ ਭਰੋਸਾ ਦਵਾਇਆ ਸੀ ਵੀ ਮੈਂ ਜਲਦੀ ਤੋਂ ਜਲਦੀ ਇਹਨਾਂ ਦਾ ਹੱਲ ਕਰਾਂਗਾ, ਪਰ ਅੱਜ ਇੱਕ ਮਹੀਨਾ ਬੀਤ ਗਿਆ, ਅੱਜ ਤੱਕ ਕੋਈ ਇਹਨਾਂ ਦਾ ਹੱਲ ਨਹੀਂ ਹੋਇਆ। ਦਰਖਤ ਤਾਂ ਬਹੁਤ ਉਜਾੜੇ ਗਏ, ਪਤਾ ਨਹੀਂ ਪ੍ਰਸ਼ਾਸਨ ਦੀਆਂ ਕਿਉਂ ਸੁੱਤੇ ਪਏ ਨੇ। ਅਸੀਂ ਅੱਜ ਫੇਰ ਐਸਡੀਐਮ ਸਾਹਿਬ ਨੂੰ ਇਹੀ ਗੱਲ ਕਹਿਣਾ ਚਾਹੁੰਦੇ ਹਾਂ ਵੀ ਜਲਦੀ ਤੋਂ ਜਲਦੀ ਇਹਨਾਂ ਦਾ ਹੱਲ ਕੀਤਾ ਜਾਵੇ। ਦੇਖੋ, ਜੇ ਕੋਈ ਪਰਾਲੀ ਨੂੰ ਅੱਗ ਲਾ ਦਿੰਦਾ ਤਾਂ 1 ਮਿੰਟ 'ਚ ਉਹਦੇ ਤੇ ਐਕਸ਼ਨ ਹੋ ਜਾਂਦਾ। ਜੇ ਕੋਈ 2 ਦਿਨ ਪਹਿਲਾਂ ਧਾਨ ਬੀਜਣੇ ਸ਼ੁਰੂ ਕਰ ਦਿੰਦਾ, ਜੀਰੀ ਬੀਜਣੀ ਸ਼ੁਰੂ ਕਰ ਦਿੰਦਾ, ਤਾਂ ਉਹਦੇ ਤੇ ਫਟਾਫਟ ਪਰਚਾ ਹੋ ਜਾਂਦਾ। ਉਸ ਨੂੰ ਇੰਨਾ ਜਲੀਲ ਵੀ ਬੰਦੇ ਨੂੰ ਕਰਿਆ ਜਾਂਦਾ, ਕੋਲ ਖੜ੍ਹ ਕੇ ਉਹਦੀ ਜੀਰੀ ਵਹਾਈ ਵੀ ਜਾਂਦੀ ਆ। ਪਰ ਇਹ ਪਤਾ ਨਹੀਂ ਕਿਉਂ, ਕੀ ਪ੍ਰੈਸ਼ਰ ਆ ਸਰਕਾਰ ਤੇ ਜਾਂ ਇਹਨਾਂ ਪ੍ਰਸ਼ਾਸਨ ਤੇ, ਵੀ ਜਿਹੜਾ ਅੱਜ ਤੱਕ ਜਿਹੜੀਆਂ ਉਹ ਮੱਝਾਂ ਨੇ ਇੰਨਾ ਲੋਕਾਂ ਦਾ ਨੁਕਸਾਨ ਕਰ ਚੁੱਕੀਆਂ ਨੇ, ਅਵਾਰਾ ਪਸ਼ੂ ਵੀ ਨੇ ਉਹਨਾਂ ਦੇ ਨਾਲ, ਅਵਾਰਾ ਕੁੱਤੇ ਨੇ, ਉਹਨਾਂ ਤੇ ਕਿਉਂ ਨਹੀਂ ਨੱਥ ਪਾਈ ਜਾਂਦੀ? ਜਿਵੇਂ ਗਊ ਸੈਂਸ ਵੀ ਲੱਗਿਆ ਹੋਇਆ, ਉਹ ਵੀ ਕਿੰਨਾ ਸਰਕਾਰ ਨੂੰ ਜਾਂਦਾ। ਇਸ ਕਰਕੇ ਸਾਡੀ ਅਪੀਲ ਆ ਪ੍ਰਸ਼ਾਸਨ ਨੂੰ, ਐਸਡੀਐਮ ਸਾਹਿਬ ਨੂੰ ਅੱਜ ਤੁਹਾਡੇ ਰਾਹੀਂ ਫੇਰ ਅਪੀਲ ਕਰਦੇ ਹਾਂ, ਨਹੀਂ ਅਸੀਂ ਮਾਨਯੋਗ ਡੀਸੀ ਸਾਹਿਬ ਨੂੰ ਜਾ ਕੇ ਜਥੇਬੰਦੀਆਂ ਮਿਲਾਂਗੇ। ਨਾਗਰਾ ਸਾਹਿਬ ਵੀ ਬੈਠੇ ਨੇ, ਨਿਰਮਲ ਸਿੰਘ ਜੀ ਹਰਬੰਸਪੁਰਾ, ਸਾਡੀ ਭੈਣ ਜੀ ਵੀ ਬੈਠੇ ਨੇ, ਇਹ ਰਵਿੰਦਰ ਕੌਰ, ਪਰਮਜੀਤ ਸਿੰਘ ਮੇਰੇ ਪਿੱਛੇ ਬੈਠੇ ਨੇ, ਸਾਡੇ ਜਨਰਲ ਸਕੱਤਰ ਨੇ ਦਫ਼ਤਰ ਦੇ ਮੋਹਨ ਸਿੰਘ ਸਿਹਾਲਾ ਬੈਠੇ ਨੇ, ਸਾਡੇ ਸਰਬਜੀਤ ਸਿੰਘ ਪੱਪੀ ਤੇ ਕੰਗ ਸਾਹਿਬ ਸਾਡੇ ਮਾਨਯੋਗ, ਜਿਨ੍ਹਾਂ ਦਾ ਇਸ ਦਫ਼ਤਰ ਨੂੰ ਆਹ ਜਗ੍ਹਾ ਵੀ ਦੇਣ ਦੇ ਵਿੱਚ ਇਸੇ ਪਰਿਵਾਰ ਦੀ ਬਹੁਤ ਵੱਡੀ ਦੇਣ ਆ। ਇਸ ਕਰਕੇ ਅਸੀਂ ਸਮੁੱਚੇ ਪ੍ਰਸ਼ਾਸਨ ਨੂੰ ਫੇਰ ਅਪੀਲ ਕਰਦੇ ਹਾਂ ਵੀ ਇਹ ਜਿਹੜੇ ਇਹੋ ਜਿਹੇ ਗੈਰ ਕਾਨੂੰਨੀ ਢੰਗ ਨਾਲ ਕੰਮ ਹੁੰਦੇ ਨੇ ਤਾਂ ਉਹ ਬੰਦ ਕੀਤੇ ਜਾਣ। ਜੇ ਗੁੱਜਰਾਂ ਨੇ ਮੱਝਾਂ ਰੱਖਣੀਆਂ ਨੇ, ਜਿਹੜੇ ਬਾੜੇ ਨੇ ਉਹਨਾਂ ਦੇ ਵਿੱਚ ਰੱਖਣ ਉਹ, ਤਾਂ ਕਿ ਲੋਕਾਂ ਦਾ ਨੁਕਸਾਨ ਹੋਣੋਂ ਬਚ ਜਾਵੇ। ਜਿਹੜਾ ਅੱਜ ਕਹਿੰਦੇ ਨੇ ਸਰਕਾਰਾਂ ਇੰਨੇ ਇੰਨੇ ਵਾਤਾਵਰਨ ਤੇ ਪੈਸਾ ਲਾਉਣ ਨੂੰ ਕਹਿੰਦੇ ਨੇ, ਵਾਤਾਵਰਨ ਖਰਾਬ ਹੁੰਦਾ, ਤਾਂ ਕਿ ਜਿਹੜੇ ਨਵੇਂ ਦਰਖਤ ਲੱਗੇ ਨੇ ਉਹ ਬਚ ਸਕਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇੱਥੇ ਬਾਲਿਓ ਸਾਹਿਬ ਗੱਲ ਇਹ ਵੀ ਆਉਂਦੇ ਵੀ ਇਹ ਰਿਮਾਈਂਡਰ ਦਿੱਤਾ ਦੁਬਾਰਾ ਤੁਸੀਂ ਇਹਨਾਂ ਨੂੰ ਐਸਡੀਐਮ ਸਮਰਾਲਾ ਨੂੰ?
ਮਿਲੇ ਸੀ, ਮੈਂ ਤਾਂ ਗਿਆ ਸੀ ਬਾਹਰਲੇ ਸੂਬੇ 'ਚ, ਨਾਗਰਾ ਸਾਹਿਬ ਨੇ ਮਿਲਿਆ ਸੀ ਐਸਡੀਐਮ ਸਾਹਿਬ ਨੂੰ। ਇਹ ਕਹਿੰਦੇ ਵੀ ਐਸਡੀਐਮ ਸਾਹਿਬ ਤਾਂ ਕਹਿੰਦੇ ਨੇ ਸਾਡੇ ਹੱਥ ਖੜੇ ਨੇ। ਬੜੀ ਅਫਸੋਸ ਦੀ ਗੱਲ।
ਨਾਗਰਾ ਸਾਹਿਬ, ਕਿਵੇਂ ਬਾਲਿਓ ਸਾਹਿਬ ਨੇ ਦੱਸਿਆ ਵੀ ਹੱਥ ਖੜੇ ਐਸਡੀਐਮ ਨੇ, ਇਹ ਗੱਲ ਇਹਨਾਂ ਨੇ ਕਹੀ ਆ?
ਬਿਲਕੁਲ ਬਿਲਕੁਲ। ਅਸੀਂ ਇਹ 3/9/2024 ਨੂੰ ਜਿਹੜੀ ਦਰਖਾਸਤ ਦਿੱਤੀ ਸੀ ਐਸਡੀਐਮ ਸਾਹਿਬ ਦੇ, ਕਾਫੀ ਵਿੱਚ ਜਥੇਬੰਦੀਆਂ ਸੀ, ਫਰੰਟ ਦੇ ਮੈਂਬਰ ਸਾਰੇ ਜਿੰਨੇ ਵੀ ਸਾਡੇ ਪਤਵੰਤੇ ਸੱਜਣ ਨਾਲ, ਅਸੀਂ ਜਾ ਕੇ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦਿੱਤਾ ਵੀ ਬਾਲਿਆਂ ਦੇ ਵਿੱਚ ਇੱਕ ਨੌਜਵਾਨ ਦੀ ਜਿਹੜੀ ਮੌਤ ਹੋਈ ਹੈ ਮੋਟਰਸਾਈਕਲ ਦੀ, ਐਕਸੀਡੈਂਟ ਹੋਇਆ ਜਿਹੜਾ, ਉਹ ਗੁੱਜਰਾਂ ਦੀਆਂ ਮੱਝਾਂ ਨਾਲ ਹੋਇਆ।
ਉਹ ਇੱਕੋ ਐਕਸੀਡੈਂਟ ਹੋਇਆ ਜਾਂ ਬਾਅਦ ਚ ਵੀ ਫਿਰ ਕੋਈ ਹੋਇਆ?
ਉਹੀ ਹੋਇਆ। ਉਹਦੇ ਸੰਬੰਧ ਵਿੱਚ ਜਦੋਂ ਸਾਨੂੰ ਇਹ ਬੜਾ ਦੁੱਖ ਲੱਗਿਆ ਵੀ ਨੌਜਵਾਨ ਦੀ ਮੌਤ ਹੋਈ ਹੈ ਜਿਹਦੀ ਕੀਮਤ ਕੋਈ ਦੇ ਨਹੀਂ ਸਕਦਾ, ਉਸ ਕਰਕੇ ਅਸੀਂ ਇਕੱਠੇ ਹੋ ਕੇ ਇੱਥੋਂ ਫਰੰਟ ਤੋਂ ਸਾਰੇ ਤੁਰੇ, ਜਾ ਕੇ ਐਸਡੀਐਮ ਸਾਹਿਬ ਨੂੰ ਅਸੀਂ ਮੰਗ ਪੱਤਰ ਦਿੱਤਾ ਬਈ ਨਾਲ ਇਹ ਵੀ ਜਦੇ ਜ਼ਿਕਰ ਕੀਤਾ ਵੀ ਜਿਹੜੀਆਂ ਗੁੱਜਰਾਂ ਦੀਆਂ ਮੱਝਾਂ ਨੇ, ਅਸੀਂ ਇਹ ਨਹੀਂ ਕਹਿੰਦੇ ਮੱਝਾਂ ਨਾ ਰੱਖੋ, ਮੱਝਾਂ ਰੱਖਣੀਆਂ ਉਹਨਾਂ ਦਾ ਅਧਿਕਾਰ ਹੈ, ਰੱਖ ਸਕਦੇ ਨੇ ਆਪ ਦੀ ਜਗ੍ਹਾ ਲੈ ਕੇ। ਅਸੀਂ ਕਹਿੰਦੇ ਵੀ ਰੋਡਾਂ 'ਤੇ ਮੱਝਾਂ ਨਾ ਲਿਆਓ। ਰੋਡਾਂ 'ਤੇ ਦੋ ਕਾਰਨ ਬਣਦੇ ਨੇ, ਇੱਕ ਤਾਂ ਜਿੰਨਾ ਸਾਡਾ ਬਣ ਬੂਟਾ ਲੱਗਿਆ ਹੋਇਆ, ਸਰਕਾਰ ਹਰ ਵਕਤ ਕਹਿੰਦੀ ਰਹਿੰਦੀ ਹੈ ਬਈ ਜਿਹੜਾ ਬਿਰਛ ਹੈ ਇੱਕ ਸਾਡੇ ਮਨੁੱਖ ਦੀ ਜਾਨ ਹੈ, ਜ਼ਿੰਦਗੀ ਹੈ ਇਹ। ਉਸ ਕਰਕੇ ਬੇਨਤੀ ਹੈ ਵੀ ਜਿਹੜੇ ਇੰਨੇ ਬੂਟੇ ਲੱਗਦੇ ਨੇ, ਬੂਟੇ ਸਭ ਉਜਾੜੇ ਜਾਂਦੇ ਨੇ। ਤਾਂ ਕੋਈ BDO ਸਾਹਿਬ ਨੂੰ ਵੀ ਮੈਂ ਇੱਕ ਵਾਰੀ ਮਿਲਿਆ ਸੀ, ਇਹਨਾਂ ਦੇ ਅਧਿਕਾਰੀਆਂ ਦੇ ਅਸੀਂ ਬਹੁਤ ਵਾਰੀ ਇਹ ਧਿਆਨ 'ਚ ਲਿਆ ਚੁੱਕੇ ਹਾਂ ਵੀ ਇਹਨਾਂ 'ਤੇ ਐਕਸ਼ਨ ਕਿਉਂ ਨਹੀਂ ਹੁੰਦਾ। ਤੁਸੀਂ ਉੱਧਰ ਕਹੀ ਜਾਂਦੇ ਪ੍ਰਦੂਸ਼ਣ ਬਹੁਤ ਵੱਧ ਗਿਆ, ਬਿਰਛ ਲਾਓ, ਬੂਟੇ ਲਾਓ, ਅਤੇ ਉੱਧਰ ਮੁਹਿੰਮਾਂ ਚਲਾਉਂਦੇ ਹੋ। ਅਤੇ ਇਸ ਕਰਕੇ ਸਾਡੀ ਬੇਨਤੀ ਹੈ ਵੀ ਸਰਕਾਰ ਇਹਦਾ ਧਿਆਨ ਦੇਵੇ। ਜਦੋਂ ਮੇਰਾ ਖਿਆਲ 15 ਕੁ ਦਿਨ ਬਾਅਦ ਮੈਂ ਜਾ ਕੇ ਐਸਡੀਐਮ ਸਾਹਿਬ ਨੂੰ ਫੇਰ ਮਿਲਿਆ ਵੀ ਗੁੱਜਰਾਂ ਦਾ ਕੀ ਕੀਤਾ, ਕਿਉਂਕਿ ਰੋਜ਼ ਮੈਂ ਜਦੋਂ ਆਉਂਦਾ ਨਾ ਪਿੰਡੋਂ ਝੁੰਡਾਂ ਦੇ ਝੁੰਡ ਗੁੱਜਰਾਂ ਦੇ 50-50 100-100 ਮੱਝ ਦਾ ਰੋਡ ਦੇ ਉੱਤੇ ਮਿਲਦਾ ਆ ਕੇ, ਮੈਨੂੰ ਲੱਗਿਆ ਵੀ ਦੁਬਾਰਾ ਅਤੇ ਪ੍ਰਸ਼ਾਸਨ ਤਾਂ ਕੁੰਭ ਨੀਂਦ ਸੌਂ ਗਿਆ ਸੀ, ਇਹਨੂੰ ਜਗਾਈਏ। ਮੈਂ ਐਸਡੀਐਮ ਸਾਹਿਬ ਦੇ ਦਫ਼ਤਰ ਗਿਆ, ਉਹਨਾਂ ਨੂੰ ਜਾ ਕੇ ਗੱਲ ਦੱਸੀ ਵੀ ਤੁਸੀਂ ਉਹਦੇ ਬਾਰੇ ਕੀ ਕੀਤਾ ਜੀ। ਬੜੀ ਹਾਸੋਹੀਣੀ ਗੱਲ ਹੈ, ਇੱਕ ਅਧਿਕਾਰੀ ਜ਼ਿੰਮੇਵਾਰ ਪੂਰਾ ਤਹਿਸੀਲ ਦਾ ਉੱਚ ਅਧਿਕਾਰੀ ਇਹ ਗੱਲ ਕਹਿ ਦੇਵੇ ਵੀ ਸਾਡੇ ਵੱਸ ਦੀ ਗੱਲ ਨਹੀਂ, ਕਹਿੰਦੇ ਅਸੀਂ ਤਾਂ ਬਥੇਰਾ ਕਹਿ ਲਿਆ, ਹੁਣ ਕੀ ਕਰੀਏ। ਮੈਨੂੰ ਆਇਆ ਤੇ ਮੈਂ ਕਿਹਾ ਵੀ ਐਸਡੀਐਮ ਸਾਹਿਬ, ਇਹ ਗੱਲ ਤੁਹਾਡੇ ਮੂੰਹ ਤੇ ਫੱਬਦੀ ਨਹੀਂ ਗੀ ਵੀ ਜਦੋਂ ਤੁਸੀਂ ਕਿਸਾਨਾਂ 'ਤੇ ਕੋਈ ਐਕਸ਼ਨ ਲੈਣਾ ਹੁੰਦਾ ਤੇ ਅਸੀਂ ਪਨੀਰੀ ਕੋਈ ਕਿਸਾਨ ਤਰੀਕ ਤੋਂ ਕੁਛ 2-4 ਦਿਨ ਪਹਿਲਾਂ ਬੀਜਦਾ, ਤੁਹਾਡਾ ਹੀ ਮਹਿਕਮਾ ਪੱਬਾਂ ਭਾਰ ਹੋ ਜਾਂਦਾ, ਸਾਰਾ ਪ੍ਰਸ਼ਾਸਨ ਲਾਭ ਵਿੱਚ ਤਹਿਸੀਲ 'ਚੋਂ ਜਾਂਦੇ ਨੇ, ਕੋਈ ਕਾਨੂੰਗੋ ਦੀ ਡਿਊਟੀ, ਤਹਿਸੀਲਦਾਰ ਸਾਹਿਬ ਦੀ ਡਿਊਟੀ ਜਾਂ ਐਸਡੀਐਮ ਸਾਹਿਬ ਦਾ ਹੋਰ ਅਮਲਾ ਪਹਿਲਾਂ ਜਾਂਦਾ, ਪਿੰਡਾਂ 'ਚ ਜਾ ਕੇ ਉਹਨਾਂ ਨੂੰ ਜਲੀਲ ਕਰਦੇ ਹੋ ਅਤੇ ਉਹ ਪਨੀਰੀ ਖੁਦ ਕੋਲ ਖੜ੍ਹ ਕੇ ਬਹਾਉਂਦੇ ਹੋ। ਬੜੀ ਆਪਣੀ ਸ਼ਾਬਾਸ਼ ਲੈਂਦੇ ਹਾਂ ਸਰਕਾਰ ਤੋਂ ਵੀ ਇੰਨੇ ਤੁਸੀਂ ਇਮਾਨਦਾਰ ਅਤੇ ਸਾਫ਼ ਸੁਥਰਾ ਪ੍ਰਸ਼ਾਸਨ ਹੈ ਜਿਹੜਾ ਕੋਲ ਜਾ ਕੇ ਕੰਮ ਕਰਕੇ ਆਉਂਦਾ। ਆ ਗਈ ਗੱਲ ਗਾਹਾਂ ਪਰਾਲੀ 'ਤੇ। ਤੁਸੀਂ ਏਡੇ ਏਡੇ ਜੁਰਮਾਨੇ ਰੱਖੇ ਨੇ, ਪਰਾਲੀ ਤੁਸੀਂ ਕਹਿੰਦੇ ਹੋ ਵੀ ਬਿਲਕੁਲ ਨਾ ਫੂਕੋ। ਪਰਾਲੀ ਸਾਡੀ ਜਿੰਨੀ ਵੀ ਕਿਸਾਨਾਂ ਦਾ ਪ੍ਰਦੂਸ਼ਣ ਆ 6% ਕੁੱਲ, 96%, ਜਿਹੜਾ 94% ਪ੍ਰਦੂਸ਼ਣ ਹੈ, ਉਹ ਇੰਡਸਟਰੀ, ਕਰੋੜਾਂ ਵਹੀਕਲ ਫਿਰਦਾ ਇਹਨਾਂ ਤੋਂ ਹੁੰਦਾ ਹੈ। ਉੱਧਰ ਸਰਕਾਰ ਦਾ ਕੋਈ ਧਿਆਨ ਨਹੀਂ। ਪਾਣੀ ਸਾਡਾ ਪੋਲਿਊਟ ਕੀਤਾ ਜਾ ਰਿਹਾ। ਲੁਧਿਆਣੇ ਦਾ ਹਾਲ ਦੇਖੋ ਜਾ ਕੇ ਤੁਸੀਂ, ਵੱਡੇ ਸ਼ਹਿਰਾਂ 'ਚ ਕਿੰਨੀ ਇੰਡਸਟਰੀ ਲੱਗੀ ਹੈ, ਉਹ ਸਾਰਾ ਇੰਡਸਟਰੀ ਪਾਣੀ ਧਰਤੀ 'ਚ ਪਾ ਰਹੀ। ਜ਼ਹਿਰੀਲਾ ਕੈਮੀਕਲ ਵਾਲਾ ਪਾਣੀ ਹੁੰਦਾ, ਜਿਹਤੋਂ ਕੋਈ ਚੀਜ਼ਾਂ ਤਿਆਰ ਕਰਦੇ ਨੇ, ਉਹ ਸਾਰਾ ਜਿੰਨਾ ਵੀ ਜ਼ਹਿਰੀਲਾ ਪਾਣੀ ਉਹ ਧਰਤੀ 'ਚ ਪਾਇਆ ਜਾਂਦਾ। ਪ੍ਰਸ਼ਾਸਨ ਕੁੰਭ ਨੀਂਦ ਸੁੱਤਾ ਪਿਆ, ਚਾਹੇ ਡੀਸੀ ਸਾਹਿਬ ਹੋਣ, ਉਹਨਾਂ ਦੀ ਵੀ ਨੌਲੇਜ ਦੇ ਵਿੱਚ ਸਾਡੀਆਂ ਜਥੇਬੰਦੀਆਂ ਤੌਰ ਤੇ ਆਮ ਸਾਰੇ ਮਿਲਦੇ ਰਹਿੰਦੇ ਨੇ, ਕੋਈ ਸੁਣਵਾਈ ਨਹੀਂ ਕਿਤੇ। ਹੁਣ ਅਸੀਂ ਫੇਰ ਬੇਨਤੀ ਕਰਦੇ ਹਾਂ ਐਸਡੀਐਮ ਸਾਹਿਬ ਨੂੰ, ਜੇ ਤੁਸੀਂ ਇਹਨਾਂ ਤੇ ਐਕਸ਼ਨ ਨਾ ਲਿਆ, ਅਸੀਂ ਫਿਰ ਧਰਨਾ ਲਾਉਣ ਲਈ ਮਜਬੂਰ ਹੋਵਾਂਗੇ। ਆਪ ਜੀ ਦੇ ਦਫ਼ਤਰ ਅੱਗੇ ਅਸੀਂ ਇਕੱਠੇ ਹੋ ਕੇ, ਜਥੇਬੰਦੀਆਂ ਵੀ ਹੋਣਗੀਆਂ, ਕਿਸਾਨ ਜਥੇਬੰਦੀਆਂ ਤੇ ਸਮਾਜ ਸੇਵੀ ਜਥੇਬੰਦੀਆਂ, ਫਰੰਟ ਦੇ ਜਿੰਨੇ ਵੀ ਸਾਡੇ ਪਿਆਰੇ ਸੱਜਣ ਨੇ ਸਤਿਕਾਰਯੋਗ, ਸਾਰੇ ਸਾਡੇ ਨਾਲ ਹੋਣਗੇ। ਅਸੀਂ ਪੂਰੇ ਲੋਕਾਂ ਨੂੰ, ਇਲਾਕੇ ਦੇ ਲੋਕਾਂ ਨੂੰ ਲੈ ਕੇ ਇਹ ਐਸਡੀਐਮ ਸਾਹਿਬ ਦੇ ਦਫ਼ਤਰ ਅੱਗੇ ਫਿਰ ਧਰਨਾ ਵੀ ਅਸੀਂ ਜ਼ਰੂਰ ਦੇਣ ਲਈ ਮਜਬੂਰ ਹੋਵਾਂਗੇ। ਤੁਸੀਂ ਜਾ ਕੇ ਪਲੀਜ਼ ਉਹਨਾਂ ਦੀਆਂ ਮੱਝਾਂ ਰੋਡ ਤੇ ਜਾਣ ਤੋਂ ਰੋਕ ਦਿਓ। ਇਹ ਬਹੁਤ ਵੱਡੀ ਗੱਲ ਹੈ, ਪੂਰੇ ਪੰਜਾਬ ਦਾ ਭਵਿੱਖ ਹੈ ਸਾਡਾ, ਜਿਹੜੇ ਬਣ ਬੂਟ ਹੈ, ਸਾਡੀ ਜਿੰਦ ਜਾਨ ਹੈ, ਆਹ ਰੈਸੀਡੈਂਟ ਹੁੰਦੇ ਨੇ। ਇਸ ਕਰਕੇ ਬੇਨਤੀ ਹੈ ਸਾਡੀ।
ਨਿਰਮਲ ਜੀ, ਤੁਸੀਂ ਕੁਝ ਕਹਿਣਾ ਚਾਹੋਗੇ ਇਸ ਮੁੱਦੇ ਤੇ?
ਜਿਸ ਤਰ੍ਹਾਂ ਸੰਤੋਖ ਸਿੰਘ ਨਾਗਰਾ ਜੀ ਨੇ ਕਿਹਾ ਵੀ ਪ੍ਰਸ਼ਾਸਨ ਨੇ ਹੱਥ ਖੜ੍ਹੇ ਕਰਤੇ। ਜਦੋਂ ਕੋਈ ਜ਼ਿਮੀਂਦਾਰ ਪਰਾਲੀ ਨੂੰ ਅੱਗ ਲਾਉਂਦਾ, ਉੱਥੇ ਪਟਵਾਰੀ ਕਾਨੂੰਗੋ ਜਿਹਦੇ ਸੈੱਟ ਕਰਕੇ ਕੈਮਰੇ ਕਹਿੰਦੇ ਨੇ ਜੀ ਤੁਹਾਡਾ ਚਲਾਨ ਕੱਟਣਾ। ਕੀ ਜਿਹੜਾ ਰੇਤ ਮਾਫੀਆ ਚੱਲ ਰਿਹਾ, ਡੇਲੀ ਅਰਬਾਂ ਖਰਬਾਂ ਦਾ ਚੋਰੀ ਹੋ ਰਿਹਾ, ਤੇ ਉੱਥੇ ਨੇ ਸੈਟਲਾਈਟਾਂ ਫਿੱਟ ਨਹੀਂ ਹੋ ਰਹੀਆਂ। ਸੋ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਜਿਹੜਾ ਕੰਮ ਜ਼ਰੂਰੀ ਆ, ਉਹਦੇ ਤੇ ਐਕਸ਼ਨ ਲੈਣਾ ਚਾਹੀਦਾ, ਪਬਲਿਕ ਨੂੰ ਉਹਦੀ ਰਾਹਤ ਮਿਲਣੀ ਚਾਹੀਦੀ ਆ। ਜੇ ਪਸ਼ੂ ਰੱਖੇ ਨੇ ਉਹਨਾਂ ਨੇ ਤਾਂ ਆਪਣੇ ਪਸ਼ੂ ਨੂੰ ਸਾਂਭ ਕੇ ਰੱਖਣ ਉਹ। ਬਸ, thank you.
ਸੋ ਜਿਹੜੇ ਗੁੱਜਰਾਂ ਦੀਆਂ ਮੱਝਾਂ ਦੇ ਨਾਲ ਨਾਲ ਇੱਕ ਅਹਿਮ ਮੁੱਦਾ ਜਿਹੜਾ ਸਾਹਮਣੇ ਆਇਆ ਨਜਾਇਜ਼ ਮਾਈਨਿੰਗ ਦਾ, ਜਿਹਨੂੰ ਰੇਤ ਮਾਫੀਆ ਵਗੈਰਾ ਨਾਲ ਜੋੜਿਆ ਗਿਆ। ਸੋ ਆਪਣੀ ਟਿੱਪਣੀ ਜ਼ਰੂਰ ਦਿਓ ਦੋਸਤੋ। Sidak News ਦੇਖਣ ਵਾਲੇ ਸਾਰਿਆਂ ਦਾ ਧੰਨਵਾਦ।